ਜਦੋਂ ਮਹਾਰਾਜ ਗਏ, ਕਾਫਲਾ ਚੱਲ ਪਿਆ ਗੁਰਮੁਖੋ, ਥੋੜ੍ਹੀ ਦੂਰ ਅਜੇ ਕੀਰਤਪੁਰ ਸਾਹਿਬ ਜਿਹੜਾ ਲੰਘੇ ਹੀ ਸੀਗੇ, ਪਿੱਛੇ ਫੌਜਾਂ ਨੇ ਕਸਮਾਂ ਵਾਅਦੇ ਭੁੱਲ ਕੇ ਫਿਰ ਹਮਲਾ ਕਰ ਦਿੱਤਾ ਤੇ ਕੁਝ ਕੁ ਜਿਹੜੀਆਂ ਫੌਜਾਂ, ਕੁਝ ਕੁ ਸਿਪਾਹੀ, ਵਜ਼ੀਰ ਖਾਂ, ਸੂਬੇਦਾਰ ਜਿਹੜੇ ਸੀ ਉਹ ਅਨੰਦਪੁਰ ਵਿੱਚ ਟੁੱਟ ਕੇ ਪੈ ਗਏ ਵੀ ਪਤਾ ਨਹੀਂ ਉੱਥੇ ਕੀ ਪਿਆ ਤੇ ਉਹ ਜਾ ਕੇ ਅਸੀਂ ਲੁੱਟ ਲਈਏ। ਕੁਝ ਕੁ ਜਿਹੜੇ ਸੀ ਪਿੱਛੇ ਹਮਲਾ ਕਰ ਦਿੱਤਾ। ਮਹਾਰਾਜ ਜੀ ਵਿਚਕਾਰ ਜਾਂਦੇ ਆ, ਉਹਨਾਂ ਤੋਂ ਅੱਗੇ ਮਾਤਾ ਜੀ ਜਾ ਰਹੇ, ਉਹਨਾਂ ਤੋਂ ਅੱਗੇ ਸਿੱਖਾਂ ਦਾ ਜਥਾ ਜਾਂਦਾ, ਸਾਰਿਆਂ ਤੋਂ ਲਾਸਟ ਤੇ, ਕਿ ਉਹ ਲੰਬੀ ਕਤਾਰ ਸੀ, ਪੰਜ ਸੌ ਸਿੰਘਾਂ ਦਾ ਜਥਾ ਹੈ। ਸਾਰਿਆਂ ਤੋਂ ਪਿੱਛੇ ਬਾਬਾ ਅਜੀਤ ਸਿੰਘ ਜੀ ਜਾ ਰਹੇ ਨੇ, ਅਗਵਾਈ ਕਰਦੇ ਆ, ਵੱਡੇ ਸੀ ਮਹਾਰਾਜ ਜੀ ਦੇ ਜਿਹੜੇ ਪੁੱਤਰ ਸਾਹਿਬਜ਼ਾਦੇ। ਪਿੱਛੇ ਜਦੋਂ ਫੌਜਾਂ ਨੇ ਹਮਲਾ ਕੀਤਾ ਤੇ ਕੁਝ ਸਮਾਂ ਜਿਹੜਾ ਬਾਬਾ ਅਜੀਤ ਸਿੰਘ ਜੀਆਂ ਨੇ ਉੱਥੇ ਹੀ ਮੋਰਚਾ ਲਾ ਕੇ ਉਹਨਾਂ ਦਾ ਸਾਹਮਣਾ ਕਰਨਾ ਸ਼ੁਰੂ ਕਰ ਲਿਆ। ਪਿੱਛੇ ਹੀ ਫੌਜਾਂ ਦਾ ਲੰਬੀ ਲਾਈਨ ਸੀ। ਜਦੋਂ ਮਹਾਰਾਜ ਨੇ ਵੇਖਿਆ ਪਲੀਤੇ ਧੁਖਦੇ, ਪਾਤਸ਼ਾਹ ਪੁੱਛਦੇ ਵੀ ਇਹ ਖੜਾਕ ਆਉਂਦਾ ਹੈ, ਇਹ ਕੀ ਹੋਇਆ? ਮਹਾਰਾਜ ਲੱਗਦਾ ਫੌਜਾਂ ਚੜ੍ਹ ਕੇ ਆ ਗਈਆਂ। ਸਤਿਗੁਰੂ ਮਹਾਰਾਜ ਸਾਰਿਆਂ ਵੱਲ ਨਿਗਾਹ ਮਾਰਦੇ ਆ। ਇੱਕ ਸਮਾਂ ਐਸਾ ਸੀ ਛੇ ਪੋਹ ਦਾ ਗੁਰਮੁਖ ਪਿਆਰਿਓ, ਜਾਂਦਿਆਂ ਜਾਂਦਿਆਂ ਜਿਹੜਾ ਸ਼ਾਮ ਦਾ ਸਮਾਂ, ਰਾਤਰੀ ਪੈਣ ਤੇ ਆਈ ਪਈ ਹੈ ਤੇ ਪਾਤਸ਼ਾਹ ਕਹਿੰਦੇ ਵੀ ਅਜੀਤ ਸਿੰਘ ਕਿੱਥੇ ਆ? ਮਹਾਰਾਜ ਉਹੀ ਸਾਰੀਆਂ ਫੌਜਾਂ ਦਾ ਸਾਹਮਣਾ ਕਰਦੇ ਆ। ਭਾਈ ਉਦੇ ਸਿੰਘ ਨੂੰ ਮਹਾਰਾਜ ਨੇ ਕਿਹਾ ਵੀ ਤੁਸੀਂ ਜਾਓ ਤੇ ਅਜੀਤ ਸਿੰਘ ਨੂੰ ਸਾਡੇ ਕੋਲ ਭੇਜੋ। ਭਾਈ ਉਦੇ ਸਿੰਘ ਗਏ ਆ, ਵੇਖਿਆ ਪਿੱਛੇ ਬਾਬਾ ਅਜੀਤ ਸਿੰਘ ਤੀਰਾਂ ਦੀ ਵਿਛਾੜ ਨਾਲ ਫੌਜਾਂ ਨੂੰ ਰੋਕੀ ਖੜ੍ਹੇ ਆ, ਹੋਰ ਨਾਲ ਸਿੰਘ ਨੇ। ਉਦੇ ਸਿੰਘ ਜੀ ਨੇ ਜਾ ਕੇ ਸੁਨੇਹਾ ਦਿੱਤਾ ਵੀ ਤੁਹਾਨੂੰ ਸਤਿਗੁਰੂ ਮਹਾਰਾਜ ਯਾਦ ਕਰਦੇ ਆ, ਤੁਸੀਂ ਉਹਨਾਂ ਕੋਲ ਜਾਓ ਤੇ ਇੱਥੇ ਅਸੀਂ ਵੇਖਦੇ ਆ। ਭਾਈ ਉਦੇ ਸਿੰਘ ਨੇ ਉੱਥੇ ਮੋਰਚਾ ਲਾਇਆ। ਬਾਬਾ ਅਜੀਤ ਸਿੰਘ ਜੀ ਗੁਰੂ ਮਹਾਰਾਜ ਕੋਲ ਆ ਗਏ ਆ। ਚਲਦਿਆਂ ਚਲਦਿਆਂ ਕਾਫਲਾ ਚੱਲੀ ਜਾ ਰਿਹਾ ਹੈ, ਪਿੱਛੇ ਫੌਜਾਂ ਦਾ ਮੁਕਾਬਲਾ ਕਰਦੇ ਆ ਰਹੇ ਆ ਸਿੱਖ, ਜਿਨ੍ਹਾਂ 'ਚ ਭਾਈ ਉਦੇ ਸਿੰਘ ਸ਼ਹੀਦ ਹੋ ਗਏ ਆ। ਹੋਰ ਕਈ ਸਿੰਘਾਂ ਨੇ ਸ਼ਹਾਦਤ ਦਾ ਜਾਮ ਪੀਤਾ। ਜਦੋਂ ਸਰਸਾ ਕੰਢੇ ਪਹੁੰਚੇ, ਫਿਰ ਮਹਾਰਾਜ ਨੇ ਉੱਥੇ ਆਸਾ ਦੀ ਵਾਰ ਦਾ ਕੀਰਤਨ ਵੀ ਕੀਤਾ ਵੀ ਜਿਹੜਾ ਰੋਜ਼ਾਨਾ ਦਾ ਆਪਣਾ ਨੇਮ ਸੀਗਾ। ਆਲੇ ਦੁਆਲੇ ਸੱਚੇ ਪਾਤਸ਼ਾਹ ਦੇ ਸਿੰਘਾਂ ਨੇ ਘੇਰਾ ਕਰ ਲਿਆ ਤੇ ਜਿੱਦਾਂ ਇੱਕ ਚੱਕਰ ਬਣਾ ਕੇ ਮਹਾਰਾਜ ਜੀ ਦੀ ਹਿਫਾਜ਼ਤ ਕਰ ਰਹੇ ਆ ਤੇ ਅੰਦਰ ਕੀਰਤਨ ਹੋ ਰਿਹਾ ਹੈ, ਆਸਾ ਦੀ ਵਾਰ ਪੜ੍ਹੀ ਜਾ ਰਹੀ ਹੈ। ਆਸੇ ਪਾਸਿਓਂ ਫੌਜਾਂ ਦਾ ਹਮਲਾ ਹੈ ਤੇ ਗੁਰੂ ਕੇ ਸਿੱਖ ਉਹਨਾਂ ਦਾ ਮੁਕਾਬਲਾ ਕਰੀ ਜਾਂਦੇ ਆ। ਕਿਹੋ ਜਿਹਾ ਖੇਡ ਸਰਸਾ ਦੇ ਕੰਢੇ ਤੇ ਵਰਤ ਰਿਹਾ। ਸਵੇਰ ਹੋ ਗਈ ਸੀ ਗੁਰਮੁਖ ਪਿਆਰਿਓ, ਸੱਤ ਪੋਹ ਦਾ ਦਿਨ ਸਵੇਰ ਦਾ ਜਿਹੜਾ ਚੜ੍ਹਿਆ, ਛੇ ਪੋਹ ਦਾ ਦਿਨ ਤੇ ਰਾਤ ਬੀਤ ਚੁੱਕੇ ਆ।
ਫਿਰ ਅੱਗੇ ਜਦੋਂ ਸਰਸਾ ਚੜ੍ਹੀ ਆ ਰਹੀ ਹੈ ਤੇ ਜਾਣਾ ਵੀ ਜ਼ਰੂਰੀ ਸੀ, ਮਹਾਰਾਜ ਜੀ ਨੇ ਹੁਕਮ ਕੀਤਾ ਵੀ ਉੱਥੇ ਫਿਰ ਹਫੜਾ ਦਫੜੀ ਮੱਚ ਗਈ, ਫੌਜਾਂ ਚੜ੍ਹ ਕੇ ਆ ਗਈਆਂ। ਬਾਬਾ ਅਜੀਤ ਸਿੰਘ ਕਹਿੰਦੇ, ਮਹਾਰਾਜ ਇੱਥੋਂ ਜਿੰਨਾ ਜਲਦੀ ਹੋ ਸਕੇ ਚੱਲਿਆ ਜਾਵੇ ਤਾਂ ਕਿ ਅਗਲਾ ਕਿਤੇ ਆਪਾਂ ਪੜਾਅ ਕਰ ਸਕੀਏ। ਉਸ ਤੋਂ ਬਾਅਦ ਜਦੋਂ ਸਰਸਾ ਪਾਰ ਕੀਤੀ ਪਾਤਸ਼ਾਹ ਨੇ, ਜਾਨਾਂ ਤੋਂ ਪਿਆਰੇ ਸਿੱਖ ਮਹਾਰਾਜ ਜੀ ਦੇ ਸਰਸਾ ਦੀ ਭੇਟਾ ਚੜ੍ਹ ਗਏ ਆ। ਬੜਾ ਪਵਿੱਤਰ ਤੇ ਅਮੋਲਕ ਭਾਰੀ ਖਜ਼ਾਨਾ ਮਹਾਰਾਜ ਜੀ ਦਾ ਜਿੰਨਾ ਕੁ ਸੀਗਾ, ਗ੍ਰੰਥ ਵੀ ਦੱਸਦੇ ਆ ਵੀ ਕੁਝ ਗ੍ਰੰਥ ਵੀ ਮਹਾਰਾਜ ਦੇ ਸਰਸਾ ਦੀ ਭੇਟਾ ਚੜ੍ਹੇ ਆ। ਉੱਥੇ ਹੀ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਸਤਿਗੁਰੂ ਮਹਾਰਾਜ ਜੀ ਨਾਲੋਂ, ਗੁਰੂ ਕੇ ਪਰਿਵਾਰ ਨਾਲੋਂ ਵੱਖ ਹੋ ਗਏ। ਉੱਥੇ ਹੀ ਮਾਤਾ ਸਾਹਿਬ ਦੇਵਾਂ ਜੀ ਤੇ ਉੱਥੇ ਹੀ ਮਾਤਾ ਸੁੰਦਰੀ ਜੀ, ਉੱਥੇ ਹੀ ਭਾਈ ਮਨੀ ਸਿੰਘ ਜੀ, ਇਹ ਦਿੱਲੀ ਵੱਲ ਨੂੰ ਰਵਾਨਾ ਹੋ ਗਏ। ਇਹ ਵੀ ਪਰਿਵਾਰ ਵੱਖਰਾ ਹੋ ਗਿਆ। ਤੇ ਬੜਾ ਜਿਹੜਾ ਭਾਰੀ ਨੁਕਸਾਨ ਸਰਸਾ ਦੇ ਕੰਢੇ ਤੇ ਸੱਤ ਪੋਹ ਸਤਾਰਾਂ ਸੌ ਚਾਰ ਈਸਵੀ ਦਸੰਬਰ ਦੇ ਮਹੀਨੇ ਵਿੱਚ ਹੋਇਆ।